ਇੱਕ ਅੰਤਰਰਾਸ਼ਟਰੀ ਸਰਵੇ ਮੁਤਾਬਕ ਸਾਡੇ ਮੁਲਕ ਭਾਰਤ 'ਚ ਅੱਗੇ ਨਾਲੋਂ ਭ੍ਰਿਸ਼ਟਾਚਾਰ ਕੁੱਝ ਘਟਿਆ ਹੈ। ਟਰਾਂਸਪੇਰੈਂਸੀ ਇੰਟਰਨੈਸ਼ਨਲ ਨਾਂ ਦੀ ਸੰਸਥਾ ਮੁਤਾਬਕ 168 ਮੁਲਕਾਂ 'ਚੋਂ ਭਾਰਤ ਦਾ ਨੰਬਰ 76ਵਾਂ ਹੈ। ਸਾਲ ਕੁ ਪਹਿਲੋਂ ਭਾਰਤ 85ਵੇਂ ਨੰਬਰ ਤੇ ਸੀ ਤੇ ਉਸ ਤੋਂ ਪਹਿਲੋਂ 94ਵੇਂ ਨੰਬਰ ਤੇ ਸੀ। ਭਾਵੇਂ ਭ੍ਰਿਸ਼ਟਾਚਾਰ ਦੇ ਮਸਲੇ ਤੇ ਸਾਡੇ ਮੁਲਕ 'ਚ ਕੁੱਝ ਬਿਹਤਰੀ ਆਈ ਹੈ, ਲੇਕਿਨ ਹਾਲੇ ਵੀ ਸਥਿਤੀ ਬਹੁਤ ਜ਼ਿਆਦਾ ਚਿੰਤਾਜਨਕ ਹੈ। ਹਾਂ, ਆਪਾਂ ਆਪਣੇ ਆਪ ਨੂੰ ਇਹ ਦਿਲਾਸਾ ਜ਼ਰੂਰ ਦੇ ਸਕਦੇ ਹਾਂ ਕਿ ਚਾਈਨਾ ਅਤੇ ਪਾਕਿਸਤਾਨ ਵਰਗੇ ਮੁਲਕ ਸਾਡੇ ਤੋਂ ਵੀ ਭ੍ਰਿਸ਼ਟ ਨੇ... ਪਰ ਜੇ ਆਪਾਂ ਆਪਣੇ ਆਲੇ-ਦੁਆਲੇ ਝਾਤੀ ਮਾਰੀਏ, ਤਾਂ ਸਥਿਤੀ ਜਿਉਂ ਦੀ ਤਿਉਂ ਹੈ। ਹਾਂ, ਕੁੱਝ ਫਰਕ ਦਿੱਲੀ 'ਚ ਜ਼ਰੂਰ ਪਿਆ ਹੈ, ਜਿਸ ਵਾਸਤੇ ਅਰਵਿੰਦ ਕੇਜਰੀਵਾਲ ਦੀ ਆਪ ਸਰਕਾਰ ਵਧਾਈ ਦੀ ਪਾਤਰ ਹੈ। ਰਾਸ਼ਟਰੀ ਪੱਧਰ ਤੇ ਜਿਹੜੇ ਜਨ ਲੋਕਪਾਲ ਬਿੱਲ ਦੀਆਂ ਕੋਸ਼ਿਸ਼ਾਂ ਕਈ ਸਾਲਾਂ ਤੋਂ ਹੋ ਰਹੀਆਂ ਨੇ, ਉਸ ਉੱਪਰ ਬਹੁਤੀ ਕਾਮਯਾਬੀ ਹਾਲੇ ਤੱਕ ਨਹੀਂ ਮਿਲੀ। ਪੰਜਾਬ ਅਤੇ ਹਰਿਆਣਾ ਵਰਗੇ ਕਈ ਰਾਜਾਂ 'ਚ ਲੋਕਪਾਲ ਜਾਂ ਲੋਕ ਆਯੁਕਤ ਦਾ ਅਹੁਦਾ ਅਤੇ ਦਫ਼ਤਰ ਜ਼ਰੂਰ ਨੇ, ਪਰ ਉਸ ਦੀ ਸਹੀ ਸ਼ਬਦਾਂ 'ਚ ਆਮ ਆਦਮੀ ਨੂੰ ਕੋਈ ਰਾਹਤ ਨਹੀਂ ਮਿਲੀ। ਪੰਜਾਬ 'ਚ ਤਾਂ ਭ੍ਰਿਸ਼ਟਾਚਾਰ ਦੀ ਗੱਲ ਨਾ ਹੀ ਕਰੀਏ ਤਾਂ ਬਿਹਤਰ ਹੈ। ਇਸ ਨਾਲੋਂ ਤਾਂ ਚੰਗਾ ਹੋਵੇਗਾ ਕਿ ਰਾਜਾਂ 'ਚ ਲੋਕਪਾਲ ਜਿਹੇ ਅਹੁਦੇ ਜਿਹੜੇ ਆ, ਇਹਨਾਂ ਦੇ ਆਫਿਸਿਸ ਖਤਮ ਹੀ ਕਰ ਦਿੱਤੇ ਜਾਣ, ਤਾਂ ਕਿ ਲੋਕਾਂ ਦੇ ਪੈਸੇ ਦੀ ਬਰਬਾਦੀ ਤਾਂ ਨਾ ਹੋਵੇ। ਭ੍ਰਿਸ਼ਟਾਚਾਰ ਦੀ ਸ਼ੁਰੂਆਤ ਚੋਣਾਂ ਤੋਂ ਹੁੰਦੀ ਹੈ। ਜਿੰਨਾ ਚਿਰ ਤੱਕ ਇਸ ਸਿਸਟਮ ਤੇ ਲਗਾਮ ਨਹੀਂ ਕੱਸੀ ਜਾਂਦੀ, ਭ੍ਰਿਸ਼ਟਾਚਾਰ ਨੂੰ ਰਾਜ ਪ੍ਰਬੰਧ ਅਤੇ ਲੋਕਾਂ ਦੀ ਰੋਜ਼ਮਰਾ ਜ਼ਿੰਦਗੀ ਚੋਂ ਕੱਢਣਾ ਬਹੁਤ ਮੁਸ਼ਕਲ ਹੈ। ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੂੰ ਚਾਹੀਦਾ ਹੈ ਕਿ ਉਹ ਸਭ ਤੋਂ ਘੱਟ ਭ੍ਰਿਸ਼ਟ ਮੁਲਕਾਂ ਦੇ ਸਿਸਟਮ ਨੂੰ ਸਟੱਡੀ ਕਰੇ ਅਤੇ ਜਾਣੇ ਕਿ ਸਾਨੂੰ ਹੋਰ ਕੀ ਕਰਨ ਦੀ ਲੋੜ ਹੈ। ਸਭ ਤੋਂ ਘੱਟ ਭ੍ਰਿਸ਼ਟ ਮੁਲਕ ਨੇ ਡੈਨਮਾਰਕ, ਫਿਨਲੈਂਡ ਅਤੇ ਸਵੀਡਨ। ਉੱਥੇ ਕਰਪਸ਼ਨ ਹੈ ਹੀ ਨਹੀਂ। ਇਹਨਾਂ ਤੋਂ ਇਲਾਵਾ ਕੈਨੇਡਾ, ਯੂਕੇ ਅਤੇ ਅਮਰੀਕਾ ਵਰਗੇ ਮੁਲਕ ਵੀ ਵਧਾਈ ਦੇ ਪਾਤਰ ਨੇ। ਉੱਥੇ ਇੰਨੇ ਵੱਡੇ ਪੱਧਰ ਤੇ ਆਵਾਸ ਯਾਨੀ ਮਾਈਗ੍ਰੇਸ਼ਨ ਹੋਣ ਦੇ ਬਾਵਜੂਦ ਵੀ ਉਹ ਕਾਫੀ ਹੱਦ ਤੱਕ ਭ੍ਰਿਸ਼ਟਾਚਾਰ ਮੁਕਤ ਰਹਿ ਸਕੇ ਨੇ। ਇਸ ਦਾ ਸਿਹਰਾ ਉੱਥੋਂ ਦੀ ਸਿਆਸੀ ਲੀਡਰਸ਼ਿਪ, ਅਫਸਰਸ਼ਾਹੀ ਅਤੇ ਮੀਡੀਆ ਦੇ ਸਿਰ ਜਾਂਦਾ ਹੈ।